ਪ੍ਰਾਚੀਨ ਸ਼ਿਵ ਮੰਦਿਰ ਗਗਨ ਜੀ ਦਾ ਟਿੱਲਾ, ਜੋ ਕਿ ਜਿੱਥੇ ਭੂਗੋਲਿਕ ਦ੍ਰਿਸ਼ਟੀ ਦੇ ਹਿਸਾਬ ਨਾਲ ਪੰਜਾਬ ਦਾ ਸਭ ਤੋਂ ਜ਼ਿਆਦਾ ਉਚਾਈ 'ਤੇ ਸਥਿਤ ਸ਼ਿਵ ਮੰਦਿਰ ਹੈ, ਉੱਥੇ ਹੀ ਧਾਰਮਿਕ ਦ੍ਰਿਸ਼ਟੀ ਅਤੇ ਕੁਦਰਤੀ ਨਜ਼ਾਰਿਆਂ ਦੀ ਦ੍ਰਿਸ਼ਟੀ ਦੇ ਹਿਸਾਬ ਨਾਲ ਦੇਖੀਏ ਤਾਂ ਵੀ ਇਹ ਕਾਫੀ ਉਚਾਈ ਵਾਲੀ ਸਥਿਤੀ ਪ੍ਰਾਪਤ ਹੋਣ ਦਾ ਮਾਣ ਰੱਖਦਾ ਹੈ। ਟਿੱਲੇ ਦੀ ਸਾਉਣ ਮਹੀਨੇ ਦੀ ਇਕਤਾਲੀ ਰੋਜ਼ਾ ਯਾਤਰਾ ਦੇ ਤੇਤੀਵੇਂ ਦਿਨ ਮਿਤੀ ਸਤਾਰਾਂ ਅਗਸਤ ਦੋ ਹਜ਼ਾਰ ਚੌਵੀ ਦਿਨ ਸ਼ਨੀਵਾਰ ਨੂੰ ਅਜਿਹੇ ਹੀ ਕੁਝ ਧਾਰਮਿਕ ਅਤੇ ਕੁਦਰਤੀ ਨਜ਼ਾਰੇ ਦੇਖਣ ਨੂੰ ਮਿਲੇ। ਸ਼ਾਮ ਦੇ ਸਮੇਂ ਜਿੱਥੇ ਸ਼ਿਵ ਭਗਤਾਂ ਦਾ ਆਉਣਾ ਜਾਣਾ ਲੱਗਿਆ ਰਿਹਾ, ਉੱਥੇ ਹੀ ਅੱਜ ਦੇ ਮਨਮੋਹਕ ਕੁਦਰਤੀ ਨਜ਼ਾਰੇ ਦੇਖ ਕੇ ਵੀ ਸ਼ਿਵ ਭਗਤਾਂ ਦੇ ਚਿਹਰੇ ਖਿੜੇ ਨਜ਼ਰ ਆਏ।